ਪੰਜਾਬ ਵਿਧਾਨ ਸਭਾ ਦਾ ਇੱਕ ਇਤਿਹਾਸਕ ਇੱਕ ਦਿਨਾ ਸੈਸ਼ਨ ਜੋ ਵਿਸ਼ੇਸ਼ ਤੌਰ ਤੇ ਪਵਿੱਤਰ ਨਗਰੀ ਸ਼੍ਰੀ ਅਨੰਪੁਰ ਸਾਹਿਬ ਕੇ ਬੁਲਾਇਆ ਗਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ ਉਸੇ سلسلے ਦੇ ਵਿੱਚ ਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਤਾਰ ਸਹਿਤ ਸਾਰੇ ਵਿਧਾਇਕਾਂ ਨੇ ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ ਸਜਦਾ ਕੀਤਾ ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ ਤੇ ਬਹੁਤ ਇਤਿਹਾਸਕ ਫੈਸਲਿਆਂ ਦੀ ਉਡੀਕ ਸੀ ਬੜੇ ਚਿਰਾਂ ਤੋਂ ਮੈਂ ਉਦੋਂ ਛੋਟਾ ਜਾਂ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ ਸ੍ਰੀ ਕਲ ਤਖਤ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ ਤਖ ਸ੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਅਪੈਸ ਬਖਤ ਖੜੇ ਆ ਆਨੰਦਪੁਰ ਸਾਹਿਬ ਵਿਖੇ ਤੇ ਤਖ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ ਜਿਨਾਂ ਚ ਤਖ ਸ੍ਰੀ ਪਟਨਾ ਸਾਹਿਬ ਤੇ ਤਖ ਸ੍ਰੀ ਹਜ਼ੂਰ ਸਾਹਿਬ ਸੋ ਤਿੰਨਾ ਤਖਤਾਂ ਨᱣਾਜ ਇੱਕ ਇਤਿਹਾਸਿਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਜਿਦੇ ਵਿੱਚ ਅਨੰਦਪੁਰ ਸਾਹਿਬ ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲੀਆਰਾ ਹੈ ਜੋ ਕਿ ਅਧਿਕਾਰ ਇੱਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ ਪਰ ਫਿਰ ਵੀ ਇਹਦਾ ਹਰ ਇੱਕ ਦਰਜਾ ਨਹੀਂ ਸੀ ਕੋਈ ਸੋ ਇਹ ਦਰਜਾ ਇੱਕ ਤੌਰ ਤੇ ਗਲਿਆਰੇ ਦਾ ਜਿਹੜਾ ਏਰੀਆ ਜਿਹਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ ਉਹ ਤੇ ਤਲਵੰਡੀ ਸਾਬੋ ਤੇ ਆਨੰਦਪੁਰ ਸਾਹਿਬ ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਆਂ ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ ਉਹਨਾਂ ਕੋਲ ਇੱਕ ਵੈਟिकन ਸਿਟੀ ਹੈ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫਲਾਇਆ ਹੋਇਆ ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟਿਕਨ ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵੱਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਫੁੱਲੇ ਫੰਡ ਜਿਹੜੇ ਉਹ ਤਿੰਨ ਸ਼ਹਿਰਾਂ ਨੂੰ ਮੁਹैया ਕਰਾਏ ਜਾਣਗੇ ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਅਲੋਕਿਕ ਸ਼ਕਤੀ ਹੈ ਕਿ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵੱਸਦੇ ਨੇ ਤੇ ਉਹਨਾਂ ਸ਼ਹਿਰਾਂ ਚ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ ਸੋ ਮੈਂ ਸਪੀਕਰ ਸਾਹਿਬ ਦਾ ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ ਬਹੁਤ ਦਾ ਧੰਨਵਾਦ ਕਰਦਾ ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਪੁਰਸ਼ ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ ਬਹੁਤ ਸਾਰੇ ਸਮਾਜਿਕ ਕਾਰਕੁਨ ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ 2 ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ ਤੇ ਅਸੀਂ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮੇਣੇ ਉਹਦੇ ਵਾਸਤੇ ਮਨ 'ਚ ਹੋਰ ਹੈਗੇ ਨਹੀਂ ਬਤੇਰੇ ਰਾਜਨੀਤਿਕ ਲੜਾਈਆਂ ਬਾਅਦ 'ਚ ਲੜ ਲਾਂਗੇ ਪਰ ਗੁਰੂ ਸਾਹਿਬ ਦੀ 350 ਸਾਲਾਂ ਸ਼ਹਾਦਤ ਜਿਹੜੀ ਹੈ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜਾ ਤਿਆਗ ਉਹਨਾਂ ਨੇ ਕੀਤਾ ਉਹਨੂੰ ਆਪਾਂ ਸਾਜਾ ਕਰ ਸਕਦੇ ਮੁਝੇ ਅਭੀ ਆਪਕੀ ਪਰ ਜੈਸੇ ਮੈਨੂੰ ਪਤਾ ਚੱਲਾ ਹੈ ਕਿ ਪੰਜਾਬੀ جو جنہوں نے بولی ووڈ میں بہت بڑے نام کمائے ان میں سے دھرم جی پیار سے دھرم جی بولتے تھے وہ آج اس دنیا میں نہیں رہے پرماتما ان کی آتما کو شانتی دے انہوں نے ایک چھوٹے سے گاؤں سے اٹھ کر جس بڑی انڈسٹری میں جہاں بڑی مشکل سے پاؤں جمانے پڑتے ہیں وہاں جا کے فٹ پاس پر رہ کے میرے ساتھ بہت سی یادیں ان کی جڑی ہوئی ہیں میرے بڑے اچھے ویسے تو میرے فادر فگر میں لیکن میرے ساتھ دوستوں کے جیسی رہتے تھے ہم نے ایک دو پکچروں میں کٹھے کام بھی کیا تھا اور ان پہ تو ساری دنیا کوئی دکھ ہوگا کیونکہ وہ ایک ایسی پہچان تھے پنجاب کی کہ جہاں بھی جاتے تھے لوگ ستری کال پولیس ہونے حال اور ਰਮਪਾ ਜੀ ਕੇ ਨਾਮ ਸੇ ਬੁਲਾਤੇ ਤੇ ਤੋਂ ਅੱਜ ਸਾਬ ਤੁਸੀਂ ਸੱਦਾ ਨ ਸਾਰਨ ਦਿੱਤਾ ਸੀਗਾ ਪਰ ਕੇਂਦਰ ਤੋਂ ਕੋਈ ਨਹੀਂ ਆਇਆ ਉਸ ਨੂੰ ਕਿੱਥਾ ਦੇਖਿਆ ਜਾਵੇ ਕਿਉਂਕਿ ਸੱਦਾ ਤੁਹਾਡੇ ਨੂੰ ਸਾਰਨ ਦਿੱਤਾ ਗਿਆ ਸੀਗਾ ਸਾਰੇ ਤੁਹਾਡੇ ਵਜ਼ੀਰ ਜਿਹੜੇ ਨੇ ਉਹ ਕੇਂਦਰ ਦੇ ਹਰ ਮੰਤਰੀ ਤੱਕ ਗਏ ਸੀਗੇ ਪਰ ਆਇਆ ਉਹਨਾਂ ਚੋਂ ਕੋਈ ਨਹੀਂ ਪਰ ਅਜੇ ਸਮਾਪਤੀ ਹੋਈ ਨਹੀਂ ਅਜੇ ਤਾਂ ਕੱਲ ਨੂੰ ਭੋਗਨੇ ਹੋ ਸਕਦਾ ਹੈ ਸਮਤ ਬਖਸ਼ ਦੇ ਪ੍ਰਮਾਤਮਾ ਕੋਈ ਆ ਹੀ ਜਾਵੇ ਸਭ ਤੋਂ ਕੋਈ ਸੁਨੇਹਾ ਆਇਆ ਜੀ ਸਾਹਬ ਨੇ ਜੀ ਨਾ ਪੀਐਮ ਸਾਹਿਬ ਨੂੰ ਅਸੀਂ ਟਾਈਮ ਮੰਗਿਆ ਸੀਗਾ ਸ਼ਾਇਦ ਉਹ ਬਿਹਾਰ ਦੀਆਂ ਚੋਣਾ ਚ பிਜੀ ਸੀ ਉਸ ਵੇਲੇ ਤੇ ਉਹਨਾਂ ਨੂੰ ਇੱਕ ਮਿੰਟ ਜੀ ਜੇ ਹੁਣ ਸਵਾਲ ਪੁੱਛੇ ਬੰਦੇ ਜਵਾਬ ਤਾਂ ਦੇ ਦੇਣ ਹਾਂਜੀ ਨਹੀਂ ਅਸੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਖਤਮ ਬੰਦੇ ਜਾਂਦੇ ਨਹੀਂ ਉਹਨਾਂ ਕੋਲੇ ਟਾਈਮ ਨਹੀਂ ਸੀਗਾ ਸੀ ਰਾਸ਼ਟਰਪਤੀ ਸਾਹਿਬਾ ਕੋਲੇ ਮਾਨਯੋਗ ਰਾਸ਼ਟਰਪਤੀ ਜੀ ਕੋਲੇ ਗਏ ਸੀ ਸਾਰੇ ਮੁੱਖ ਮੰਤਰੀਆਂ ਨੂੰ ਕੱਲ ਤਾਮਿਲਨਾਡੂ ਤੋਂ ਵੀ ਮੰਤਰੀ ਉਹਨਾਂ ਦੇ ਆਏ ਸੀਗੇ ਕੱਲ ਸੁਖੂ ਜੀ ਵੀ ਆਏ ਸੀਗੇ ਝਾਰਖੰਡ ਤੋਂ ਵੀ ਸੁਨੇਹ ਆਏ ਨੇ ਕਿ ਉਹਨਾਂ ਦੇ ਮਨਿਸਟਰ ਸਾਹਿਬ ਆਉਣਗੇ ਭੋਗ ਤੇ ਆਉਣਗੇ ਸੋ ਜਦੋਂ ਵੀ ਜਿਹਨੂੰ ਮੌਕਾ ਮਿਲਦਾ ਉਹ ਆ ਸਕਦਾ ਰਾਤੀ ਬਰਾਤੀ ਜਦੋਂ ਆ ਜੇ ਕਿਉਂਕਿ ਇਹ ਤਾਂ ਦਿਨ ਰਾਤ ਹੀ ਚੱਲਦਾ ਪੰਛੀ ਪਰ 133ਵੀਂ ਸੋਧ ਨੂੰ ਲੈ ਕੇ ਇੱਕ ਇੰਦਰ ਨਾਲ ਇੱਕ ਜ਼ਰੂਰ ਜਾਣ ਆਇਆ ਕਹਿੰਦੇ ਕਿ 133ਵੀਂ ਸੋਧ ਨੂੰ ਲੈ ਕੇ ਸੀ ਕੋਈ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਪਰ ਗੱਲ ਤਾਂ ਜ਼ਰੂਰ ਉੱਠੀ ਹੈ ਇਸ ਸੋਧ ਨੂੰ ਕਿੱਦਾਂ ਦੇਖਾਂ ਕਿਉਂਕਿ ਹੈ ਬਚ ਨਹੀਂ ਬਾਅਦ ਚ ਮੁਕਰ ਜਾਂਦੇ ਨੇ ਦੇਖੋ ਬਾਅਦ ਚ ਮੁਕਰਨਾ ਕਿ ਅਸੀਂ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਫਿਰ ਕਿਸੇ ਚਪੜਾਸੀ ਨੇ ਲੀਕ ਕਰਤੀ ਹੋ ਜਿਹੜਾ ਏਜੰਡਾ ਆਉਂਦਾ ਹੈ ਪਾਰਲੀਮੈਂਟ ਦਾ ਮੈਂ ਦੋ ਵਾਰ ਮੈਂਬਰ ਰਿਆਂ ਏਜੰਡਾ ਆਉਂਦਾ ਉਹਦੇ ਵਿੱਚ ਸੀਗਾ ਉਹ ਬੀਏਸੀ ਦੇ ਵਿੱਚ ਜਾਣਾ ਸੀਗਾ ਬਿਜ਼ਨਸ ਅਡਵਾਈਜ਼ਰੀ ਕਮੇਟੀ ਚ ਕੇ ਇਹ ਅਜੰਡੇ ਵਾਲੇ ਨੇ ਬਿਲਾਉਣਗੇ ਇਸ ਵਾਰ ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਉਹ ਕੁਐਸਚਨ ਜਿਹੜੇ ਨੇ ਜਾਂ ਜਿਹੜੇ ਛੱਪਦੇ ਨੇ 15 ਦਿਨ ਪਹਿਲਾਂ ਹੀ ਕੁਐਸਚਨ ਪੜ੍ਹਨੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਕੰਪਿਊਟਰ ਨਾਲ ਉਹਦੀ ਜਿਹੜੇ ਲੱਕੀ ਡਰਾ ਨਿਕਲਦੇ ਨੇ ਸਟਾਰ ਕੁਐਸਚਨ ਅਨ ਸਟਾਰ ਕੁਐਸਚਨ ਹੈਨਾ ਸੋ ਇਹ ਬਾਅਦ ਦੇ ਵਿੱਚ ਇਹ ਕਹਣਾ ਨਹੀਂ ਸਾਡਾ ਕੋਈ ਇਰਾਦਾ ਨਹੀਂ ਸੀ ਬੰਗੀ ਇਹ ਪੰਜਾਬ ਦਾ ਪ੍ਰੈਸ਼ਰੀ ਇਹ ਹੈ ਮੈਂ ਅੱਜ ਵੀ ਇਹੀ ਗੱਲ ਕਹੀ ਹੈ ਕਿ ਨਾ ਤੁਸੀਂ ਸਾਡਾ ਟੈਂਪਰਮੈਂਟ ਚੈੱਕ ਕਰੋ ਬਾਰ-ਬਾਰ ਤੁਸੀਂ ਸਾਨੂੰ ਕਦੇ ਯੂਨੀਵਰਸਿਟੀ ਕਦੇ ਬੀਵੀਐਮ ਵੀ ਕਦੇ ਚੰਡੀਗੜ੍ਹ ਕਦੇ ਕੁਛ ਕਦੇ ਕੁਛ ਕਦੇ ਝਾਕੀ ਨਹੀਂ ਅਸੀਂ ਥੋੜੀ ਦਿਖਾਉਂਦੇ 26 ਜਨਵਰੀ ਕਦੇ 15 ਅਗਸਤ ਪਤਾ ਨਹੀਂ ਕਿਉਂ ਇਸ ਤਰ੍ਹਾਂ ਉਹਨਾਂ ਦੇ ਕੋਈ ਸਲਾਹਕਾਰ ਕੌਣ ਨੇ ਪਰ ਬਾਅਦ ਚ ਮਾਫੀ ਮੰਗਣੀ ਪੈਂਦੀ ਫਿਰ ਜੀ ਇਹ ਤਾਂ ਇਹਨੂੰ ਟਾਲਤਾ ਬਿਲਕੁਲ ਉਹਨਾਂ ਨੇ ਕਿਹਾ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਇਦਾਂ ਦੀ ਇਹ ਕੱਲ ਉਹਨਾਂ ਦੇ ਮੈਂ ਵੀ ਉਹਨਾਂ ਦਾ ਉਹ ਵੀ ਪੜਿਆ ਗ੍ਰਹਿ ਮੰਤਰੀ ਵਾਲੇ ਦਾ ਜਿਹੜਾ ਟਵੀਟ ਜੀ ਮੈਂ ਆ پچھلے کچھ مہینوں سے ساڑھے تین سو سال شہیدی دیوست گرو تیک بہادر جی صاحب جی کا شہیدی دیوست منانے کے لیے کئی ساری تیاریاں چل رہی ہیں اور میں اپنے آپ کو سو شالی سمجھتا ہوں کہ اس موقع پہ مجھے آنند صاحب جی آنے کا موقع ملا اور ان سبھی سماگموں میں شامل ہونے کا موقع ملا پنجاب سرکار کی طرف سے اس پورے موقع کو سممان دینے کے لیے اور شدہ کے ساتھ اسے منانے کے لیے بہت سارے کارکرم کیے گئے ہیں اسی کے تحت آج ویدھان سبھا کا سپیشل ستر رکھا گیا تھا آنندپور صاحب جی میں پہلی بار چنڈی گڑھ سے باہر نکل کے آنندپور صاحب میں ویدھان سبھا کا ستر ہوا اور اس میں جو سب سے ایتہاسک فیصلہ لیا گیا وہ کیول پنجاب کے تین کروڑ لوگ نہیں مجھے لگتا ہے دنیا کے کروڑوں کروڑوں لوگوں کی کئی کئی دشکوں سے مانگ تھی کہ آنند پور صاحب جی کا گلیا سوری امرتسر کا گلیا آنند پور صاحب جی اور تلونڈی صاحبوں کا کو ہولی سٹی کا درجہ دیا جائے آج وہ ہولی سٹی کا درجہ دیا گیا ہے اور لوگوں کی یہ جو اتنے دنوں سے اسپرچل ایموشنل ڈیمانڈ تھی وہ ڈیمانڈ پوری ہوئی ہے میں سب لوگوں کو بدائی دیتا ہوں سبھی ممبرز جو ہیں اسمبلی کے ان کو شکریہ ادا کرتا ہوں ان کو بہت بہت بدھائی دیتا ہوں اس موقع کے اوپر اور میں سمجھتا ہوں کہ اب نہ کیول وہاں پہ نشہ بکے گا نشا بھی نہیں بکے گا تمباکو بھی نہیں بکے گا میٹ بھی نہیں بکے گا لیکن ان کے وکاس کے لیے اور انہیں اچھا سندر شہر اور جیسا بھی مان صاحب نے کہا جیسے ویٹیکن سٹی ہے اس طرح سے ایک شاندار اچھا شہر شدھالووں کے لیے بنانے کے لیے بھی پنجاب سرکار پورا کام کرے گی ابھی تک شری کیس گڑھ صاحب ہم تک ہونے جا رہے ہیں تو تاکہ گرو صاحب کا آشرواد لے سکیں اور کل سماپتی تک یہیں رہیں گے اس کے بعد جو بھی آگے کا پروگرام ہوگا کارکرم ہوگا آپ کے ساتھ